ਨਾ, ਉਹ ਥੋੜੀ ਦੇਵੇ ਭਾਵੇਂ ਬਹੁਤੀ ਦੇਵੇ, ਪਰ ਸਬਰ ਸੰਤੋਖ ਜ਼ਰੂਰ ਦੇਵੇ। ਸਰਦਾਰ ਹਾਟੂ ਸਿੰਘ ਕਹਿੰਦਾ ਸਿੰਘ ਵਿਕਾਊ ਨਹੀਂ, ਤੇ ਅਬਦਾਲੀ ਕਹਿੰਦਾ ਅਫਸੋਸ ਮੈਂ ਤੈਨੂੰ ਜਿਉਂਦਾ ਨਹੀਂ ਛੱਡ ਸਕਦਾ, ਕਿਉਂਕਿ ਮੈਨੂੰ ਖਤਰਾ ਹੈ ਐਡਾ ਵੱਡਾ ਬਹਾਦਰ ਮੇਰਾ ਰਾਜ ਭਾਗ ਖਤਮ ਕਰ ਸਕਦਾ। ਅਹਿਮਦ ਸ਼ਾਹ ਅਬਦਾਲੀ ਕਹਿੰਦਾ ਹੁਣ ਦੋ ਹਾਥੀ ਫੇਰ ਮੰਗਾਓ। ਦੋ ਹਾਥੀ ਲਿਆਂਦੇ ਗਏ। ਸਰਦਾਰ ਹਾਟੂ ਸਿੰਘ ਦੀਆਂ ਦੋਹਾਂ ਲੱਤਾਂ ਨੂੰ ਰੱਸਿਆਂ ਨਾਲ ਬੰਨ੍ਹ ਦਿੱਤਾ। ਇੱਕ ਹਾਥੀ ਚੜ੍ਹਦੇ ਵੱਲ ਨੂੰ ਤੋਰਤਾ, ਇੱਕ ਲਹਿੰਦੇ ਵੱਲ ਨੂੰ ਤੋਰਿਆ। ਰੱਸੇ ਲੰਮੇ ਰੱਖੇ ਨੇ ਕਿ ਮੌਤ ਤੇਰੀਆਂ ਅੱਖਾਂ ਸਾਹਮਣਿਓਂ ਗੁਜ਼ਰੇਗੀ, ਜੇ ਤੇਰਾ ਫੈਸਲਾ ਬਦਲ ਜਾਵੇ ਇਸ਼ਾਰਾ ਕਰ ਦੇਵੀਂ, ਹਾਥੀ ਰੋਕ ਦਿਆਂਗੇ। ਜਦੋਂ ਆਖੇ ਸਿੱਖੀ ਛੱਡਣ ਵਾਸਤੇ ਤਿਆਰ ਹਾਂ, ਉਸੇ ਵੇਲੇ ਹਾਥੀ ਰੁਕ ਜਾਣਗੇ। ਇਹਨਾਂ ਦੇ ਦੂਰ ਹੋਣ ਤੋਂ ਪਹਿਲਾਂ ਪਹਿਲਾਂ ਫੈਸਲਾ ਕਰ ਲਾ। ਤੇ ਸਰਦਾਰ ਹਾਟੂ ਸਿੰਘ ਰਸਨਾ ਤੋਂ ਜਪਜੀ ਸਾਹਿਬ ਦਾ ਜਾਪ ਆਰੰਭ ਕਰ ਦਿੱਤਾ। ਹਾਥੀ ਦੂਰ ਹੁੰਦੇ ਗਏ, ਅਬਦਾਲੀ ਪੁੱਛਦਾ ਗਿਆ, ਪਰ ਦੀ ਰਸਨਾ ਤੋਂ ਬਾਣੀ ਚੱਲਦੀ ਗਈ। ਜਦੋਂ ਪੜ੍ਹਿਆ ਸਰਦਾਰ ਨੇ ਸ਼ਲੋਕ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਤੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪੜ੍ਹ ਕੇ ਸ਼ਲੋਕ ਜਦੋਂ ਬਾਣੀ ਦਾ ਭੋਗ ਪਾ ਕੇ ਫਤਿਹ ਬੁਲਾਈ, ਨਾਲ ਹੀ ਉਹ ਹਾਥੀ ਦੂਰ ਹੋ ਗਏ। ਸਰਦਾਰ ਹਾਟੂ ਸਿੰਘ ਦੇ ਜਿਸਮ ਦੇ ਦੋ ਹਿੱਸੇ ਹੋ ਗਏ, ਪਰ ਦੋਹਾਂ ਹਿੱਸਿਆਂ ਵਿੱਚੋਂ ਬਾਣੀ ਦੀ ਆਵਾਜ਼ ਆਉਂਦੀ ਰਹੀ। ਇਹ ਦੋਵੇਂ ਗੁਰੂ ਕੇ ਲਾਲ ਇੱਕ ਨਵੇਕਲਾ ਇਤਿਹਾਸ ਰਚ ਗਏ। ਪਰ ਅਫਸੋਸ ਨਾਲ ਕਹਿਣਾ ਪੈਂਦਾ, ਅੱਜ ਸਾਡੇ ਵਿੱਚੋਂ ਬਹੁਤਿਆਂ ਨੂੰ ਇਹਨਾਂ ਦੇ ਨਾਮ ਹੀ ਪਤਾ ਨਹੀਂ। ਅਸੀਂ ਨਕਲੀ ਬਾਹੂਬਲੀਆਂ ਦੇ ਫੈਨ ਆ। ਕਿਤੇ ਸਰਦਾਰ ਹਾਟੂ ਸਿੰਘ ਤੇ ਬਾਘ ਸਿੰਘ ਦੇ ਫੈਨ ਬਣ ਜਾਈਏ ਤੇ ਸੰਸਾਰ ਦੇ ਉੱਤੇ ਅਸੀਂ ਰਾਜ ਭਾਗ ਕਾਇਮ ਕਰ ਲਈਏ। ਇਹ ਸਿੱਖ ਨੂੰ ਇੰਨੀ ਤਾਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ, ਪਰ ਉਹਨੂੰ ਜਿਹੜਾ ਭਰੋਸਾ ਰੱਖਦਾ। ਇਤਿਹਾਸ ਦੀ ਲੜੀ ਨੂੰ ਮੈਂ ਇੱਥੇ ਵਿਸ਼ਰਾਮ ਦੇ ਰਿਹਾ, ਸਮੇਂ ਦੀ ਤਕਰੀਬਨ ਸਮਾਪਤੀ ਹੈ। ਇੱਕ ਹੁਕਮ ਜੋ ਸਾਨੂੰ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਹੋਣਾਂ ਵੱਲੋਂ ਕਵਿਤਾ ਦਾ ਹੋਇਆ, ਜੋ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰਾ ਪਿਆਰ ਸਾਨੂੰ ਬਖਸ਼ ਰਹੇ ਹੋ। ਇਹ ਤੇ ਗੱਲ ਕੀਤੀ ਸੀ ਆਪਾਂ ਆਪਣੇ ਇਤਿਹਾਸ ਦੀ, ਵਡੇਰਿਆਂ ਦੀ, ਅਸੀਂ ਕਿੰਨਾਂ ਦੇ ਵਾਰਸ ਸੀ, ਪਰ ਅੱਜ ਅਸੀਂ ਕਿੱਥੇ ਪਹੁੰਚ ਗਏ ਹਾਂ। ਪਹਿਲਾਂ ਅਸੀਂ ਗੱਲ ਧਾਰਮਿਕ ਵਿਸ਼ੇ ਦੀ ਕੀਤੀ, ਹੁਣ ਅਸੀਂ ਸਮਾਜਿਕ ਵਿਸ਼ੇ ਦੀ ਕਰਨ ਲੱਗੇ ਹਾਂ। ਅੱਜ ਦੁਨੀਆ ਦੇ ਲੋਕ ਰੱਖੜੀ ਦਾ ਦਿਹਾੜਾ ਮਨਾ ਰਹੇ, ਭਾਵੇਂ ਸਿੱਖਾਂ ਦਾ ਰੱਖੜੀ ਦੇ ਨਾਲ ਕੋਈ ਲੈਣ ਦੇਣ ਨਹੀਂ, ਮੈਂ ਇਸ ਪਾਸੇ ਬਹੁਤਾ ਨਹੀਂ ਜਾਣਾ, ਪਰ ਸਮਾਜਿਕ ਤੌਰ ਤੇ ਜੇ ਭੈਣ ਭਰਾ ਦਾ ਪਿਆਰ ਹੈ, ਰੱਬ ਨਾ ਕਰੇ ਕਿਸੇ ਭੈਣ ਦਾ ਵੀਰ ਉਹਦੇ ਤੋਂ ਦੂਰ ਐਸੇ ਥਾਂ ਚਲੇਗਾ ਜਿੱਥੋਂ ਮੁੜ ਕਦੇ ਨਹੀਂ ਆਉਣਾ, ਤੇ ਉਸ ਭੈਣ ਨੂੰ ਹਰ ਸਾਲ ਰੱਖੜੀ ਵਾਲੇ ਦਿਨ ਉਹ ਵੀਰ ਜ਼ਰੂਰ ਚੇਤੇ ਆਉਂਦਾ। ਭਾਵੇਂ ਕਿ ਅਸੀਂ ਇਹ ਬੇਨਤੀਆਂ ਲਗਾਤਾਰ ਸਟੇਜਾਂ ਤੋਂ ਕਰਦੇ, ਸਾਡਾ ਸੰਬੰਧ ਕੋਈ ਨਹੀਂ। ਮੈਂ ਪਹਿਲਾਂ ਬੇਨਤੀ ਕਰ ਦਿੱਤੀ, ਸੰਗਤ ਤੋਂ ਮਾਫੀ ਮੰਗ ਲਵਾਂ ਕਿ ਸਾਡੇ ਇਤਿਹਾਸ ਦਾ ਜਾਂ ਧਾਰਮਿਕ ਵਿਸ਼ਾ ਨਹੀਂ। ਅੱਜ ਦੀ ਗੱਲ ਕਰਨ ਲੱਗੇ ਆ, ਉਹ ਨੌਜਵਾਨ ਜਿਨ੍ਹਾਂ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਘ ਸਿੰਘ ਵਰਗਿਆਂ ਦੀ ਰੀਸ ਕਰਕੇ ਉਹੋ ਜਿਹੇ ਬਹਾਦਰ ਬਣਨਾ ਸੀ, ਪਰ ਉਹਨਾਂ ਰੀਸ ਕੀਤੀ ਫਿਲਮਾਂ ਵਾਲੇ ਨਕਲੀ ਹੀਰੋਆਂ ਦੀ, ਤੇ ਜਿਵੇਂ ਉਹ ਬੀੜੀਆਂ, ਸਿਗਰਟਾਂ, ਸ਼ਰਾਬਾਂ, ਕਬਾਬਾਂ ਪੀਣ ਲੱਗ ਪਏ, ਉਸੇ ਤਰ੍ਹਾਂ ਸਾਡੀ ਨੌਜਵਾਨੀ ਕਰਨ ਲੱਗ ਪਈ। ਅੱਜ ਇਹਨੂੰ ਚਿੱਟਾ ਆਖਦੇ ਨੇ, ਇਹਦੇ ਤੋਂ ਕਾਲੀ ਚੀਜ਼ ਹੋਰ ਹੀ ਕੋਈ ਨਹੀਂ। ਸ਼ਾਇਦ ਕੋਈ ਘਰ, ਪਿੰਡ, ਨਗਰ ਇਹੋ ਜਿਹਾ ਬਚਿਆ ਹੋਵੇ ਜਿੱਥੇ ਇਸ ਚਿੱਟੇ ਨੇ ਚਿੱਟੀਆਂ ਚਾਦਰਾਂ ਨਾ ਵਿਛਾ ਦਿੱਤੀਆਂ ਹੋਣ। ਸਾਡੀ ਨੌਜਵਾਨੀ ਨੂੰ ਖਾ ਗਿਆ। ਇਹਦਾ ਨਾਂ ਚਿੱਟਾ ਹੀ, ਪਰ ਕਾਲੇ ਕੰਮ ਇਹਦੇ ਬੜੇ ਨੇ। ਇਸ ਚਿੱਟੇ ਦੀ ਮਾਰ ਤੋਂ ਬਚ ਜਾਈਏ। ਜਿਵੇਂ ਮਾਵਾਂ ਦੇ ਘਰ ਉਜਾੜ ਕੇ ਰੱਖ ਦਿੱਤੇ, ਭੈਣਾਂ ਦੇ ਸੁਹਾਗ ਖੋਹ ਲਏ, ਭੈਣਾਂ ਨੂੰ ਰੱਖੜੀਆਂ ਬੰਨ੍ਹਣ ਤੋਂ ਮੁਹਤਾਜ ਇਸ ਚਿੱਟੇ ਨੇ ਕਰ ਦਿੱਤਾ। ਅੱਜ ਦੇ ਸਮੇਂ ਦੀ ਸੱਚਾਈ ਹੈ, ਪਰ ਮੇਰੀ ਬੇਨਤੀ ਹੈ ਕਿ ਇਹਦੇ ਤੋਂ ਆਪਾਂ ਸੇਧ ਲੈਣ ਦਾ ਯਤਨ ਕਰੀਏ। ਆਹ ਕਵਿਤਾ ਆਪ ਦੀ ਸੇਵਾ ਵਿੱਚ ਕਹਿ ਕੇ ਫਿਰ ਅਸੀਂ ਖਿਮਾ ਮੰਗ ਲੈਣੀ ਹੈ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰੋ। ਅਸੀਂ ਸ਼ਹੀਦਾਂ ਦੇ ਵਾਰਸ ਹਾਂ, ਜਿਨ੍ਹਾਂ ਨੇ ਸਾਡਾ ਨਾਮ ਦੁਨੀਆ ਵਿੱਚ ਉੱਚਾ ਕੀਤਾ। ਜਿਸ ਪੰਜਾਬ ਨੂੰ ਸ਼ਹੀਦਾਂ ਦੀ ਧਰਤੀ ਆਖਿਆ ਜਾਂਦਾ, ਉਹਨੂੰ ਨਸ਼ੇੜੀਆਂ ਦੀ ਧਰਤੀ ਆਖਣ ਲੱਗ ਪਏ, ਉਹਨੂੰ ਉੱਡਦਾ ਪੰਜਾਬ ਦੱਸਣ ਲੱਗ ਪਏ। ਜੋ ਸਾਡੇ ਹਾਲਾਤ ਬਣ ਚੁੱਕੇ, ਅੱਜ ਦੇ ਹਾਲਾਤਾਂ ਦੀ ਤਰਜਮਾਨੀ ਕਰਦੀ ਕਵਿਤਾ ਮੇਰੇ ਸਾਥੀ ਇਹਨਾਂ ਅੱਖਰਾਂ ਵਿੱਚ ਬੇਨਤੀ ਕਿਉਂ ਕਰ ਰਹੇ ਨੇ ਜੀ।
ਲੱਗੀ ਨਜ਼ਰ ਪੰਜਾਬ ਨੂੰ ਕਿਸ ਦੀ, ਸਮਝ ਕੋਈ ਨਾ ਆਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ, ਖੁਦ ਨੂੰ ਪਈ ਮਕਾਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ।
ਚਾਰੇ ਪਾਸੇ ਜ਼ਹਿਰਾਂ ਘੁਲੀਆਂ, ਜਾਪਣ ਵਿੱਚ ਹਵਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲੈ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲੈ।
ਲੱਗੀ ਨਜ਼ਰ ਪੰਜਾਬ ਨੂੰ ਕਿਸ ਦੀ, ਸਮਝ ਕੋਈ ਨਾ ਆਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ, ਖੁਦ ਨੂੰ ਪਈ ਮਕਾਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ।
ਓ ਚਾਰੇ ਪਾਸੇ ਜ਼ਹਿਰਾਂ ਘੁਲੀਆਂ, ਜਾਪਣ ਵਿੱਚ ਹਵਾਵਾਂ ਦੇ।
ਚਿੱਟੇ ਦਿਨ ਚਿੱਟੇ ਨੇ ਖਾ ਲੈ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ।
ਵਾਰਸ ਜਿਹੜੇ ਸੀ ਅਖਵਾਉਂਦੇ ਨਲੂਏ ਦੇ ਸਰਦਾਰਾਂ ਦੇ, ਨਾਮ ਜਿਨ੍ਹਾਂ ਦਾ ਸੁਣ ਕੇ ਕੰਬਦੇ, ਅੱਜ ਵੀ ਸ਼ੇਰ ਕੰਧਾਰਾਂ ਦੇ, ਨਾਮ ਜਿਨ੍ਹਾਂ ਦਾ ਸੁਣ ਕੇ ਕੰਬਦੇ।
ਔ ਸ਼ੇਰਾਂ ਵਰਗੀ ਤਾਕਤ ਰੱਖਦੇ ਵਿੱਚ ਸੀ ਜਿਹੜੇ ਬਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ।
ਛੇ ਛੇ ਫੁੱਟ ਦੇ ਗੱਭਰੂ ਸੋਹਣੇ, ਦੁਨੀਆ ਸਿਫਤਾਂ ਕਰਦੀ ਸੀ, ਜਾਨ ਤਲੀ ਤੇ ਧਰ ਕੇ ਲੜਦੇ, ਮੌਤ ਵੀ ਪਾਣੀ ਭਰਦੀ ਸੀ, ਜਾਨ ਤਲੀ ਤੇ ਧਰ ਕੇ ਲੜਦੇ।
ਉਹ ਛੇਵੇਂ ਆਬ ਚ ਡੁੱਬਦੇ ਜਾਂਦੇ ਮਾਲਕ ਪੰਜ ਦਰਿਆਵਾਂ ਦੇ,
ਉਹ ਚਿੱਟੇ ਦਿਨ ਚਿੱਟੇ ਨੇ ਕਾਲੇ, ਗੱਭਰੂ ਪੁੱਤਰ ਮਾਵਾਂ ਦੇ।
ਛੇਵੇਂ ਆਬ ਚ ਡੁੱਬਦੇ ਜਾਂਦੇ ਮਾਲਕ ਪੰਜ ਦਰਿਆਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ।
ਸੱਜ ਵਿਆਹੀਆਂ ਛੱਡ ਕੇ ਤੁਰ ਗਏ, ਸੋਹਣੇ ਸੋਹਣੇ ਹੀਰੇ ਨੇ, ਭੈਣਾਂ ਆਵਣ ਪੇਕੇ ਕਿਵੇਂ, ਨਜ਼ਰ ਨਾ ਆਉਂਦੇ ਵੀਰੇ ਨੇ, ਭੈਣਾਂ ਆਵਣ ਪੇਕੇ ਕਿਵੇਂ।
ਔ ਰੱਖੜੀ ਬੰਨਣ ਕਿੱਥੇ ਭੈਣਾ, ਗੁੱਟ ਨਾ ਰਹੇ ਪਰਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ।
ਔ ਰੋਕ ਨਾ ਲੱਗੀ ਬਦਲ ਬਦਲ ਕੇ ਆ ਗਈਆਂ ਸਰਕਾਰਾਂ ਨੇ, ਚਿੱਟੇ ਦੇਸ ਦਾਨਵ ਮੂਰੇ ਸਭ ਨੇ ਮੰਨੀਆਂ ਹਾਰਾਂ ਨੇ, ਚਿੱਟੇ ਦੇਸ ਦਾਨਵ ਮੂਰੇ।
ਓ ਹੱਸਦੇ ਵਸਦੇ ਘਰ ਉਜੜ ਗਏ, ਬਣੇ ਟਿਕਾਣੇ ਕਾਵਾਂ ਦੇ। ਹੱਸਦੇ ਵਸਦੇ ਘਰ ਉਜੜ ਗਏ, ਬਣੇ ਟਿਕਾਣੇ ਕਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਆਓ ਤੋਪਾਂ ਟੈਂਕਾਂ ਮੂਹਰੇ ਖੜ ਗਏ, ਜੋ ਕਦੇ ਨਾ ਹਾਰੇ ਨੇ। ਨਿੱਕੀਆਂ ਨਿੱਕੀਆਂ ਸੂਈਆਂ ਨੇ ਅੱਜ ਗੱਭਰੂ ਪੁੱਤਰ ਮਾਰੇ ਨੇ। ਨਿੱਕੀਆਂ ਨਿੱਕੀਆਂ ਸੂਈਆਂ ਨੇ ਅੱਜ।
ਓ ਲੁੱਟਾਂ ਖੋਹਾਂ ਕਰਨ ਲੱਗ ਗਏ ਅਣਖੀ ਪੁੱਤਰ ਸ਼ਾਂ।